ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰ ਸਿੰਘ ਪਿੰਡ ਵਿੱਚ ਸੰਤ ਬਾਬਾ ਭੋਲਾ ਦਾਸ ਮਹਾਰਾਜ ਦੀ ਪਹਿਲੀ ਬਰਸੀ ਦੇ ਮੌਕੇ ਦੇ ਸੰਬੰਧ ਵਿੱਚ ਅੱਜ ਸੰਗਤਾਂ ਦਾ ਬਹੁਤ ਸਾਰਾ ਇਕੱਠ ਹੋਇਆ। ਸੰਗਤਾਂ ਉਸ ਮਹਾਨ ਪੁਰਸ਼ ਨੂੰ, ਪਵਿੱਤਰ ਆਤਮਾ, ਮਸਤ ਬਿਰਤੀ, ਭਜਨੀਕ ਮੂਰਤੀ ਬਾਬਾ ਭੋਲਾ ਦਾਸ ਜੀ ਨੂੰ ਨਤਮ ਉਹਨਾਂ ਦੀ ਯਾਦ ਵਿੱਚ ਬਰਸੀ ਮਨਾਉਣ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਆਈਆਂ ਨੇ, ਜਿਹਦੇ ਵਿੱਚ ਖੜ ਦਰਸ਼ਨ ਸਾਧੂ ਸਮਾਜ, ਨਿਰਮਲ ਭੇਖ ਦੇ ਮਹਾਂਪੁਰਸ਼ ਵੀ ਸਾਰੇ ਹਾਜ਼ਰ ਨੇ ਔਰ ਆਪਣੇ ਆਪਣੇ ਉਹਨਾਂ ਨਾਲ ਜਿਹੜਾ ਪਿਆਰ ਸੀ ਉਹਦਾ ਇਜ਼ਹਾਰ ਕਰਨ ਲਈ ਸਾਰੇ ਇਸ ਭਾਰ ਸਿੰਘਪੁਰਾ ਵਿੱਚ ਆਸ਼ਰਮ ਚ ਆਏ ਹਨ। ਤੋ ਅੱਜ ਉਹਨਾਂ ਦੀ ਪਹਿਲੀ ਬਰਸੀ ਦੇ ਮੌਕੇ ਤੇ ਬਹੁਤ ਸਾਰੇ ਰਾਗੀ, ਢਾਡੀ, ਸੰਤ, ਗੁਣੀਜਨ ਔਰ ਖੜ ਦਰਸ਼ਨ ਸਾਧੂ ਸਮਾਜ ਦੇ ਜਿਹੜੇ ਪੁਰਸ਼ ਹੈ ਉਹ ਇਕੱਤਰਿਤ ਹੋਏ ਨੇ ਔਰ ਸਾਰੇ ਇਸ ਜਗ੍ਹਾ 'ਤੇ ਨਤਮਸਤਕ ਹੋ ਕੇ ਮਹਾਂਪੁਰਸ਼ਾਂ ਨੂੰ ਸ਼ਰਧਾਂਜਲੀ, ਵਾਕਾਂਜਲੀ, ਭਾਵਾਂਜਲੀ ਸਮਰਪਿਤ ਕਰਨ ਲਈ ਹਾਜ਼ਰ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਦ ਦੇ ਅੰਦਰ ਅੱਜ ਆਪਾਂ ਬਾਬਾ ਭੋਲਾ ਦਾਸ ਜੀ ਦੀ ਪਹਿਲੀ ਬਰਸੀ ਮਨਾਈ ਗਈ ਆ। ਬਰਸੀ ਦੇ ਵਿੱਚ ਐਨ ਆਰ ਆਈ ਵੀਰਾਂ ਵੱਲੋਂ ਤੇ ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤਾਂ ਵੱਲੋਂ ਤੇ ਸਾਰੀਆਂ ਪਿੰਡ ਦੀਆਂ ਸੰਗਤਾਂ ਵੱਲੋਂ ਬਾਬਾ ਜੀ ਨੂੰ ਸ਼ਰਧਾਂਜਲੀ ਅਰਪਣ ਅਰਪਣ ਕਰਦਿਆਂ ਹੋਇਆਂ ਸੰਗਤਾਂ ਦੇ ਸਹਿਯੋਗ ਨਾਲ ਅਖੰਡ ਪਾਠ ਕਰਾਏ ਗਏ ਸਨ। ਅੱਜ ਉਹਨਾਂ ਦੇ ਭੋਗ ਪਏ ਹਨ। ਉਸ ਤੋਂ ਉਪਰੰਤ ਸਾਧੂ ਮਹਾਤਮਾ ਦੇ ਪ੍ਰਵਚਨ ਪ੍ਰਵਚਨ ਕੀਤੇ ਗਏ ਹਨ। ਉਸ ਤੋਂ ਬਾਅਦ ਮਹਾਰਾਜ ਦਾ ਭੰਡਾਰਾ ਚਲਾਇਆ ਗਿਆ ਹੈ। ਸੋ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੀਆਂ ਸੰਗਤਾਂ ਹਰ ਸਾਲ ਦੀ ਤਰ੍ਹਾਂ ਰਲ ਮਿਲ ਕੇ ਸਹਿਯੋਗ ਦੇ ਰਹੀਆਂ ਹਨ। ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਬਾਬਾ ਭੋਲਾ ਦਾਸ ਜੀ ਨੂੰ ਸ਼ਰਧਾਂਜਲੀ ਅਰਪਣ ਕਰਦਾ ਹਾਂ ਤੇ ਬਹੁਤ ਹੀ ਸੰਗਤਾਂ ਇਸ ਵੇਲੇ ਬਾਬਾ ਜੀ ਨੂੰ ਯਾਦ ਕਰਕੇ ਆਪਣੀ ਸੇਵਾ ਦੇ ਨਾਲ ਫਲ ਪ੍ਰਾਪਤ ਕਰ ਰਹੀਆਂ ਹਨ। ਬਾਬਾ ਜੀ ਨੂੰ ਸ਼ਰਧਾਂਜਲੀ ਅਰਪਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਜੋ ਮਹਾਰਾਜ ਜੀ ਦੀ ਬਰਸੀ ਮਨਾ ਰਹੀਆਂ ਹਨ, ਸੰਤ ਬਾਬਾ ਭੋਲਾ ਦਾਸ ਜੀ ਦੀਆਂ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਆ, ਸਾਰੇ ਹੀ ਮਹਾਰਾਜ ਜੀ ਨੂੰ ਸ਼ਰਧਾਂਜਲੀ ਭੇਟ ਕਰਦੇ ਆ। ਮਹਾਰਾਜ ਜੀ ਦੇ ਸੇਵਾਦਾਰ ਤੇ ਮਹਾਰਾਜ ਜੀ ਦੀ ਕਿਰਪਾ ਰਵੇ ਸਾਰੀ ਸੰਗਤ ਤੇ, ਮਿਹਰ ਭਰੇ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਭੋਲਾ ਦਾਸ ਜੀ ਦੀ ਅੱਜ ਬਰਸੀ ਮਨਾਈ ਗਈ ਹੈ ਜੀ, ਜਿਹੜੀ ਐਨ ਆਰ ਆਈ ਵੀਰਾਂ ਵੱਲੋਂ ਬੜਾ ਸਹਿਯੋਗ ਦਿੱਤਾ ਗਿਆ, ਸਾਰਿਆਂ ਵੱਲੋਂ ਹੁੰਮ ਹੁਮਾ ਕੇ ਔਰ ਸੰਗਤ ਵੱਲੋਂ ਬੜਾ ਸਹਿਯੋਗ ਦਿੱਤਾ ਗਿਆ ਕਿ ਲੰਗਰ ਪਾਣੀ ਦੀ ਸੇਵਾ ਸਭ ਚੱਲੀ ਖੁੱਲ੍ਹੀ ਡੁੱਲੀ, ਕਿਉਂਕਿ ਆਉਣ ਵਾਲੀ ਸੰਗਤ ਦਾ ਸਾਰਿਆਂ ਦਾ ਧੰਨਵਾਦ। ਸਾਧੂ ਮਹਾਤਮਾ ਨੇ ਬੜੇ ਆ ਕੇ ਚਰਨ ਪਾਏ ਔਰ ਸਾਰਿਆਂ ਨੂੰ ਸਤਸੰਗ ਸੁਣਾਇਆ ਔਰ ਖੁਸ਼।
ਮ- ਆਪਣਾ ਖੁਸ਼ਹਾਲ ਕੀਤਾ ਸਭ ਨੂੰ। ਔਰ ਇਸ ਲਈ ਐਨ ਆਰ I ਭਰਾਵਾਂ ਦਾ ਦੁਬਾਰਾ ਫਿਰ ਅਸੀਂ ਧੰਨਵਾਦ ਕਰਦੇ ਹਾਂ ਔਰ ਨਗਰ ਨਿਵਾਸ ਨਗਰ ਨਿਵਾਸੀ ਔਰ ਭੈਣ ਭਰਾਵਾਂ ਦਾ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਇੱਥੇ। ਇਸ ਲਈ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸੰਤਾਂ ਦੀ, ਜੈ ਸੰਤਾਂ ਦੀ। ਅੱਜ ਇੱਕ ਸੌ ਅੱਠ ਸੰਤ ਬਾਬਾ ਭੋਲਾ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਪਹਿਲੀ ਵਰਸੀ ਸਾਰੀਆਂ ਸੰਗਤਾਂ ਵੱਲੋਂ ਮਨਾਈ ਗਈ। ਪਰਸੋਂ ਦੇ ਰੋਜ਼ ਤੋਂ ਬਾਰਾਂ ਤਰੀਕ ਤੋਂ ਸ੍ਰੀ ਅਖੰਡ ਪਾਠ ਆਰੰਭ ਹੋਏ ਸਨ। ਅੱਜ ਚੌਦਾਂ ਤਰੀਕ ਨੂੰ ਭੋਗ ਪਾਏ ਗਏ ਹਨ, ਜਿਸ ਦੇ ਵਿੱਚ ਇਲਾਕੇ ਦੇ ਮਹਾਂਪੁਰਸ਼, ਦੂਜੀਆਂ ਸਟੇਟਾਂ ਤੋਂ ਮਹਾਂਪੁਰਸ਼ ਪਹੁੰਚੇ ਨੇ, ਜਿਨ੍ਹਾਂ ਨੇ ਸੰਤ ਬਾਬਾ ਭੋਲਾ ਦਾਸ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ। ਸੋ ਇਲਾਕੇ ਦੀਆਂ ਸੰਗਤਾਂ ਨੇ ਅੱਠ ਦਸ ਪਿੰਡ ਭਾਸਿੰਘਪੁਰ, ਸੁਲਤਾਨਪੁਰ, ਬਾਂਸੀਆਂ, ਥਲਾ, ਅਪਰਾ, ਚੱਕ, ਰੈਪਰ, ਜਿੰਨੇ ਵੀ ਤਕਰੀਬਨ ਦਸ ਤੋਂ ਪੰਦਰਾਂ ਪਿੰਡ ਆਲੇ ਦੁਆਲੇ ਦੇ, ਉਹ ਸੰਗਤਾਂ ਸੰਤਾਂ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਸਨ। ਸੋ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਹਾਰਾਜ ਦੀ ਸੰਤ ਭੋਲਾ ਦਾਸ ਜੀ ਦੀ ਬਰਸੀ ਪਹਿਲੀ ਮਨਾਈ ਗਈ, ਜਿਹਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਨੇ ਕਥਾ ਕੀਰਤਨ ਕੀਤੇ, ਲੰਗਰ ਅਟੁੱਟ ਵਰਤੇ ਤੇ ਆਈਆਂ ਹੋਈਆਂ ਸੰਗਤਾਂ ਨੇ ਮਹਾਂਪੁਰਸ਼ਾਂ ਨੂੰ ਨਮ ਅੱਖਾਂ ਦੇ ਨਾਲ ਯਾਦ ਕੀਤਾ, ਜਿਹਦੇ ਵਿੱਚ ਐਨ ਆਰ I ਵੀਰ ਵੀ ਬੜਾ ਸਹਿਯੋਗ ਕੀਤਾ ਔਰ ਐਨ ਆਰ I ਵੀਰ ਵਿਸ਼ੇਸ਼ ਤੌਰ ਤੇ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਮਹਾਂਪੁਰਸ਼ਾਂ ਦੀਆਂ ਬਰਸੀਆਂ ਮੰਨਦੀਆਂ ਰਹਿਣਗੀਆਂ। ਡੇਰਾ ਇੱਕ ਸੌ ਅੱਠ ਸੰਤ ਭੋਲਾ ਦਾਸ ਜੀ ਬਾਬਾ ਬੂਥਖੜ ਭਾਸਿੰਘਪੁਰ ਅੱਜ ਬੜੇ ਸੰਪੂਰਨ ਤੌਰ ਤੇ ਬਰਸੀ ਦਾ ਜਿਹੜਾ ਇਹ ਪ੍ਰੋਗਰਾਮ ਹੋਇਆ। ਤੋ ਮੈਂ ਸਾਰੀਆਂ ਸੰਗਤਾਂ ਦਾ, ਪੰਚਾਇਤ ਨਗਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਬਰਸੀ ਨੂੰ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਸੰਤ ਭੋਲਾ ਦਾਸ ਜੀ ਸਾਡੇ ਚੋਂ ਸਰੀਰ ਕਰਕੇ ਜ਼ਰੂਰ ਚਲੇ ਗਏ, ਪਰ ਉਹ ਸਾਡੇ ਵਿੱਚੇ ਨੇ, ਸਾਡੇ ਤੋਂ ਕੋਈ ਦੂਰ ਨਹੀਂ ਹੈਗੇ, ਉਹ ਸਾਡੇ ਹਿਰਦਿਆਂ ਵਿੱਚ ਵਸਦੇ ਆ, ਕਿਉਂਕਿ ਸਾਰੇ ਸੇਵਾਦਾਰਾਂ ਨੇ ਬੜਾ ਉਹਨਾਂ ਦੇ ਨਾਲ ਜੀਵਨ ਬਿਤਾਇਆ। ਕੋਈ ਪੱਚੀ ਸਾਲ ਤੋਂ, ਕੋਈ ਤੀਹ ਸਾਲ ਤੋਂ ਜਿੰਨੇ ਵੀ ਸੇਵਾਦਾਰ ਆ, ਸੇਵਾ ਆਪਣੀ ਖੂਬ ਨਿਭਾਉਂਦੇ ਆ ਐਨ ਤਨੋ ਮਨੋ ਧਨੋ ਧਨ ਦੇ ਨਾਲ। ਕੋਈ ਵੀ ਇੱਥੇ ਕੋਈ ਵਿਤਕਰਾ ਨਹੀਂ ਹੈਗਾ, ਸਾਰੇ ਮਹਾਂਪੁਰਸ਼ ਵੀ ਬੜਾ ਪਿਆਰ ਦਿੰਦੇ ਆ, ਕਿਉਂਕਿ ਮਹਾਂਪੁਰਸ਼ਾਂ ਦੇ ਨਾਲ ਪਿਆਰ ਬਹੁਤ ਸੀਗਾ ਮਹਾਂਪੁਰਸ਼ਾਂ ਦਾ, ਕਿਉਂਕਿ ਇਸੇ ਕਰਕੇ ਅੱਜ ਅਨੇਕਾਂ ਹਜ਼ਾਰਾਂ ਹੀ ਮਹਾਂਪੁਰਸ਼ ਜਿਹੜੇ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਹਾਂ। ਸੋ ਇਸੇ ਤਰ੍ਹਾਂ ਮੈਂ ਮਹਾਂਪੁਰਸ਼ਾਂ ਨੂੰ, ਸੰਗਤਾਂ ਨੂੰ ਬੇਨਤੀ ਕਰਦਾ ਰਵਾਂ ਕਿ ਇਸੇ ਤਰ੍ਹਾਂ ਮਹਾਂਪੁਰਸ਼ਾਂ ਦੀਆਂ ਬਰਸੀਆਂ ਤੇ ਤੁਸੀਂ ਹਾਜ਼ਰੀਆਂ ਲਵਾਉਂਦੇ ਰਹਿਣਾ। ਸੋ ਸਾਰੀ ਸੰਗਤ ਦਾ, ਐਨ ਆਰ I ਵੀਰਾਂ ਦਾ, ਗ੍ਰਾਮ ਪੰਚਾਇਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਸੰਤਾਂ ਦੀ, ਜੈ ਸੰਤ ਬਾਬਾ ਭੋਲਾ ਦਾਸ ਜੀ, ਧੰਨ ਕਬੀਰ, ਜੈ ਕਬੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।